ਭ੍ਰਿਸ਼ਟਾਚਾਰ ਅਫਸਰ ਮੁਰਦਾਬਾਦ! ਪੋਲਿਊਸ਼ਨ ਬੋਰਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਔਰ ਰਾਜ ਸਭਾ 'ਚ ਸੱਤ ਬੰਦੇ ਗਏ ਨੇ, ਛੇ ਟਿਕਟਾਂ ਵਿਕ ਕੇ ਗਏ ਹੋਏ। ਇਹ ਗਰੰਟੀ ਹੈ, ਪੰਜਾਬ ਦੇ 117 ਐਮਐਲਏ ਨੇ ਨਾ, ਜਿਹੜੇ ਚਾਰੇ ਕਾਨੂੰਨ ਪਿੱਛੇ ਪਾਸ ਕੀਤੇ ਨੇ ਪਹਿਲੇ ਦੇ ਵਿੱਚ, ਕੱਲੇ ਕੱਲੇ ਨੂੰ ਲਿਆ ਕੇ ਤੁਸੀਂ ਆਪਣੀ ਸੱਥ 'ਚ ਪੁੱਛ ਲਿਓ, ਜੇ ਇੱਕ ਨੂੰ ਵੀ ਪਤਾ ਹੋਵੇ ਕਿ ਉਹ ਕਾਨੂੰਨ ਕੀ ਨੇ, ਕਿਸੇ ਇੱਕ ਨੂੰ ਵੀ, ਫਾਈਨਾਂਸ ਮਿਨਿਸਟਰ ਸਮੇਤ ਚੀਫ ਮਿਨਿਸਟਰ ਦੇ, ਜੇ ਉਹਦੀ ਵਿਆਖਿਆ ਕਰ ਜੇ ਤਾਂ ਮੈਂ ਮੰਨ ਲੂੰਗਾ ਕਿ ਤੁਸੀਂ ਬਣਾਇਆ ਹੋਇਆ ਕਾਨੂੰਨ ਹੈ।
ਜਦੋਂ ਪਿੰਡੇ ਉੱਪਰ ਖਾਜ ਹੋ ਜਾਂਦੀ ਹੈ ਜੀ, ਉਦੋਂ ਕਿਆ ਕਰਦੇ ਆਪਾਂ? ਲਾਹ ਦਿੰਦੇ ਹਾਂ ਕੱਪੜੇ ਆਪਾਂ, ਬਿਲਕੁਲ ਨੰਗੇ ਹੋ ਜਾਂਦੇ ਆ, ਕੁਝ ਨਹੀਂ ਲੈਂਦੇ। ਉਹ ਵਕਤ ਆਉਣਾ ਜਦੋਂ ਸਾਨੂੰ ਕਿਸੇ ਨੂੰ ਵੀ ਕੱਪੜੇ ਨਹੀਂ ਪਾਉਣੇ ਪੈਣੇ। ਸਾਡਾ ਇਹ ਕੱਪੜੇ ਲਾਹ ਕੇ ਹੀ ਰੋਸ ਆ ਵੀ ਸੰਗਤਾਂ ਨੂੰ ਬਚਾਓ।
ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਤੋਂ ਪ੍ਰੋਟੈਸਟ ਸ਼ੁਰੂ ਹੋਇਆ ਹੈ। ਵੱਖੋ-ਵੱਖ ਜੋ ਫੈਕਟਰੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ ਜਾਂ ਫਿਰ ਲੱਗਣੀਆਂ ਨੇ, ਉਹਨਾਂ ਦਾ ਵਿਰੋਧ ਪੰਜਾਬ ਦੇ ਵੱਖੋ-ਵੱਖ ਇਲਾਕਿਆਂ ਦੇ ਵਿੱਚੋਂ ਕਰਨ ਦੇ ਲਈ ਲੋਕ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਤੋਂ ਪ੍ਰੋਟੈਸਟ ਹੈ ਜਿਹੜਾ ਉਹ ਸ਼ੁਰੂ ਕਰ ਚੁੱਕੇ ਨੇ। ਨੰਗੇ ਧੜ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਅਤੇ ਸਰਕਾਰ ਦੇ ਕੋਲ ਇਹ ਵਿਰੋਧ ਦਰਜ ਕਰਵਾਇਆ ਜਾ ਰਿਹਾ ਹੈ ਤਾਂ ਕਿ ਜਿਹੜਾ ਪੰਜਾਬ ਦਾ ਵਾਤਾਵਰਨ ਹੈ ਉਸ ਨੂੰ ਪਲੀਤ ਹੋਣ ਤੋਂ ਬਚਾਇਆ ਜਾ ਸਕੇ। ਇਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਫੈਕਟਰੀਆਂ ਲੱਗੀਆਂ ਨੇ ਜਾਂ ਲੱਗਣ ਜਾ ਰਹੀਆਂ ਹੈ, ਪੂਰੀ ਤਰ੍ਹਾਂ ਇਹ ਪੰਜਾਬ ਦੇ ਵਾਤਾਵਰਨ ਲਈ ਨੁਕਸਾਨਦਾਇਕ ਨੇ।
ਗੁਰੂ ਸਾਹਿਬ ਵੀ ਕਹਿੰਦੇ ਨੇ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਜ਼ਿੰਦਗੀ ਨਹੀਂ ਹੈ ਪਾਣੀ ਤੋਂ ਬਿਨਾਂ ਕਿਤੇ ਵੀ। ਜਿੱਥੇ ਕਿਤੇ ਪਾਣੀ ਨਹੀਂ ਹੈ ਤੇ ਉੱਥੇ ਕੁਝ ਹੋ ਨਹੀਂ ਰਿਹਾ। ਤੇ ਇਸ ਕਰਕੇ ਇਹ ਬੇਹੱਦ ਨਾਜ਼ੁਕ ਮੁੱਦਾ ਹੈ। ਸਾਡਾ ਕਨਸਟੀਟਿਊਸ਼ਨ, ਸੰਵਿਧਾਨ, ਕਾਨੂੰਨ ਕੁਦਰਤੀ ਤੌਰ ਤੇ ਵੀ ਹੈ ਤੇ ਸੰਵਿਧਾਨ ਵੀ ਜਿਉਣ ਦਾ ਹੱਕ ਦਿੰਦਾ ਹੈ। ਜਿਉਂਦਾ ਬੰਦਾ ਕਾਹਦੇ ਨਾਲ ਹੈ? ਜੇ ਸ਼ੁੱਧ ਪਾਣੀ ਨਾ ਹੋਏਗਾ ਤਾਂ ਸਲੋ ਪੁਆਇਜ਼ਨਿੰਗ ਹੈ, ਥੋੜ੍ਹੀ ਥੋੜ੍ਹੀ ਜਿਵੇਂ ਜ਼ਹਿਰ ਦਿੰਦੇ ਜਾਓ, ਦਿੰਦੇ ਜਾਓ, ਤਾਂ ਇੱਕ ਖਾਸ ਸਮੇਂ ਬਾਅਦ ਬੰਦਾ ਨੇ ਮਰ ਜਾਣਾ ਜਾ ਕੇ। ਇਹਦਾ ਮਤਲਬ ਜਿਉਣ ਦਾ ਹੱਕ ਖੋਹਿਆ ਜਾ ਰਿਹਾ ਹੈ। ਜੇ ਹਵਾ 'ਚ ਸਾਹ ਨਹੀਂ ਆਉਂਦੀ, ਠੀਕ ਤਰੀਕੇ ਦੇ ਨਾਲ ਹਵਾ ਨਹੀਂ ਹੈ, ਤਾਂ ਵੀ ਜਿਉਣ ਦਾ ਹੱਕ ਮਾਰਿਆ ਜਾ ਰਿਹਾ। ਜੇਕਰ ਕਿਸੇ ਵੀ ਹੋਰ ਕਾਰਨ ਕਰਕੇ ਕੋਈ ਗੋਲੀ ਨਾਲ ਬੰਦੇ ਨੂੰ ਮਾਰ ਦੋ, ਗੋਲੀਆਂ ਨਾਲ ਕਿੰਨੇ ਮਰਦੇ ਨੇ? ਬਹੁਤ ਥੋੜ੍ਹੇ ਮਰਦੇ ਨੇ। ਜਿਹੜੇ ਸਿਸਟਮ ਦੀ ਹਿੰਸਾ ਹੈ, ਉਹ ਗੋਲੀ 'ਚ ਨਹੀਂ ਹੁੰਦੀ, ਉਹ ਪਾਲਿਸੀਆਂ 'ਚ ਹੁੰਦੀ ਹੈ, ਨੀਤੀ 'ਚ ਹੁੰਦੀ ਹੈ, ਕਿਸੇ ਫੈਸਲੇ 'ਚ ਹੁੰਦੀ ਹੈ। ਆਹ ਜਿਹੜੀ ਬਿਲਡਿੰਗ ਕੁਝ ਨਹੀਂ ਕਰ ਸਕਦੀ, ਮੰਨ ਕੇ ਚੱਲੋ ਜਿੱਥੇ ਤੁਸੀਂ ਆਏ ਹੋ, ਤੁਹਾਨੂੰ ਵੈਸੇ ਆਉਣ ਦੀ ਲੋੜ ਨਹੀਂ ਸੀ ਪੈਣੀ। ਕਿਉਂ ਨਹੀਂ ਕਰ ਸਕਦੀ? ਕਿਉਂਕਿ ਇਹ ਬਿਲਡਿੰਗ 'ਚ ਤਨਖਾਹਦਾਰ ਕਰਮਚਾਰੀ ਬੈਠੇ ਨੇ, ਉਹਨੂੰ ਅਫਸਰ ਕਹੋ, ਕਰਮਚਾਰੀ ਬੈਠੇ। ਫੈਸਲੇ ਕਿੱਥੇ ਹੁੰਦੇ ਨੇ? ਫੈਸਲਾ ਹੁੰਦਾ ਪੰਜਾਬ ਦੀ ਵਿਧਾਨ ਸਭਾ 'ਚ, ਦੇਸ਼ ਦੀ ਪਾਰਲੀਮੈਂਟ 'ਚ। ਹੁਣ ਫੈਸਲਾ ਕਰਨ ਕੌਣ ਲੱਗ ਗਿਆ? ਹੁਣ ਤੁਹਾਡੇ ਚੁਣੇ ਹੋਏ ਨੁਮਾਇੰਦੇ ਫੈਸਲਾ ਨਹੀਂ ਕਰਦੇ। ਇੱਕ ਜ਼ਮਾਨੇ ਤੱਕ ਤੁਸੀਂ ਦੇਖਦੇ ਸੀ ਕਿ ਸਿਆਸਤਦਾਨ ਦਾ ਤੇ ਪੈਸੇ ਵਾਲੇ ਬੰਦੇ ਦਾ ਸੰਬੰਧ ਤਾਂ ਹੁੰਦਾ ਸੀ, ਵੋਟਾਂ ਵੇਲੇ ਪੈਸੇ ਪੂਸੇ ਲੈਣੇ ਹਰੇਕ ਨੇ ਕਿਸੇ ਤੋਂ ਤੇ ਉਸ ਤਰੀਕੇ ਨਾਲ ਚੋਣ ਲੜ ਲੈਣੀ। ਪਰ ਅੱਜ ਕੱਲ੍ਹ ਕੀ ਹੈ, ਇਸੇ ਤਰ੍ਹਾਂ ਬਹੁਤ ਸਾਰੇ ਇਹੋ ਜਿਹੇ ਬਦਮਾਸ਼ਾਂ ਨਾਲ ਵੀ ਸੰਬੰਧ ਸਿਆਸਤਦਾਨ ਦੇ ਹੁੰਦੇ ਸੀ। ਬਹੁਤ ਸਾਰੇ ਮੁੰਡੇ ਜਿਹੜੇ ਗੈਂਗਸਟਰ ਬਣੇ ਨੇ, ਸਿਆਸਤਦਾਨਾਂ ਨੇ ਬਣਾਏ ਨੇ। ਪਹਿਲਾਂ ਉਹਨਾਂ ਤੋਂ ਨਜਾਇਜ਼ ਕਬਜ਼ੇ ਕਰਵਾਏ, ਉਹਨਾਂ ਤੇ ਪਰਚੇ ਦਰਜ ਹੋ ਜਾਂਦੇ ਨੇ, ਫਿਰ ਉਹ ਅੰਦਰ ਇੱਕ ਲੜੀ ਨਾਲ ਜੁੜ ਜਾਂਦੇ ਨੇ, ਮੁੜ ਕੇ ਪੱਕੇ ਹੀ ਉੱਧਰ ਚਲੇ ਜਾਂਦੇ ਨੇ। ਆਪਣੇ ਲਈ ਵਰਤ ਕੇ, ਆਪਣੇ ਢੰਗ ਦੇ ਨਾਲ ਵਰਤ ਕੇ ਉਧਰ ਨੂੰ ਚੱਲਦੇ ਨੇ ਕੇਵਲ ਵੋਟ ਦੇ ਵਿੱਚ। ਫਿਰ ਹੌਲੀ ਹੌਲੀ ਕੀ ਕਰਨ ਲੱਗ ਗਏ? ਉਹ ਕਹਿੰਦੇ ਜਦ ਆਪਾਂ ਇਹ ਸਿਆਸਤਦਾਨ ਨਾਲ ਕੰਮ ਕਰ ਰਹੇ ਹਾਂ, ਆਪਾਂ ਹੀ ਕਿਉਂ ਨਹੀਂ ਸਿਆਸਤਦਾਨ ਬਣ ਜਾਂਦੇ? ਪਾਰਲੀਮੈਂਟ ਦੇ 37% ਲੋਕ ਕ੍ਰਿਮੀਨਲ ਨੇ, ਜਿਹਦੇ ਤੇ ਰੇਪ ਦੇ, ਜਿਹਦੇ ਤੇ ਕਰਪਸ਼ਨ ਦੇ, ਜਿਹਦੇ ਤੇ ਵੱਖ-ਵੱਖ ਚਾਰਜਿਸ ਨੇ, ਜਿਹੜੇ ਮੈਂਬਰ ਪਾਰਲੀਮੈਂਟ ਚੁਣ ਕੇ ਭੇਜੇ ਨੇ ਦੇਸ਼ ਨੇ। 37% ਤੇ ਕ੍ਰਿਮੀਨਲ ਪਰਚੇ ਦਰਜ ਨੇ। ਤਾਂ ਫਿਰ ਉਹ ਕਾਹਦਾ ਫੈਸਲਾ ਕਰੂਗਾ ਉੱਥੇ ਜੇ ਕਾਨੂੰਨ ਬਣਾਉਣ ਵੇਲੇ ਜਾਂ ਬਾਕੀ ਦੇ ਵੇਲੇ, ਕ੍ਰਿਮੀਨਲ ਦੇ ਪੱਖ 'ਚ ਕਰੂਗਾ ਜਾਂ ਲੋਕਾਂ ਦੇ ਪੱਖ 'ਚ ਕਰੂਗਾ? ਦੂਜੀ ਗੱਲ, ਦੂਜੇ ਉਹ ਬੰਦੇ ਆ ਗਏ ਜਿਹੜੇ ਕਹਿੰਦੇ ਨੇ ਜੇ ਇਹਨਾਂ ਨੂੰ ਪੈਸੇ ਦੇਣੇ ਨੇ ਸਿਆਸਤਦਾਨਾਂ ਨੂੰ ਤਾਂ ਟਿਕਟਾਂ ਖਰੀਦ ਲੈਂਦੇ ਆਪਾਂ। ਔਰ ਰਾਜ ਸਭਾ 'ਚ ਸੱਤ ਬੰਦੇ ਗਏ ਨੇ, ਛੇ ਟਿਕਟਾਂ ਵਿਕ ਕੇ ਗਏ ਹੋਏ ਨੇ। ਹੁਣ ਰਜਿੰਦਰ ਗੁਪਤਾ ਦੀਂਹਦਾ ਆਮ ਆਦਮੀ ਦੇ ਤੌਰ ਦੇ ਉੱਤੇ, ਜਿਹੜਾ ਪਾਰਲੀਮੈਂਟ ਦੇ ਵਿੱਚ ਦੂਜੇ ਨੰਬਰ ਦਾ ਸਭ ਤੋਂ ਜ਼ਿਆਦਾ ਪੈਸੇ ਵਾਲਾ ਬੰਦਾ। ਰਾਜ ਸਭਾ ਦੇ ਵਿੱਚ ਕੋਈ ਕਿਸਾਨ, ਕੋਈ ਮਜ਼ਦੂਰ, ਕੋਈ ਵਪਾਰੀ, ਆਮ ਸਧਾਰਨ, ਕੋਈ ਸਿਆਸਤਦਾਨ ਜਿਹੜਾ ਪੰਜਾਬ ਦੇ ਵਿੱਚ ਸਿਆਸਤ ਕਰਦਾ ਹੈ, ਆਪਣੀਆਂ ਪਾਰਟੀਆਂ ਚੋਂ ਕੋਈ ਵਰਕਰ ਜਿਹੜੇ ਰੋਜ਼ ਤੁਹਾਡੇ ਨਾਲ ਗੱਲ ਕਰਦੇ ਸੀ, ਕਿਉਂ ਨਹੀਂ ਗਏ? ਹੁਣ ਜਿੰਨੇ ਬਿੱਲ ਆ ਰਹੇ ਨੇ, ਉਹ ਕਿਸੇ ਦੇ ਹੋਰ ਘਰ ਬਣ ਰਹੇ ਨੇ ਪ੍ਰਾਈਵੇਟ, ਸਾਡੇ ਬੰਦੇ ਉਹਦੇ ਤੇ ਠੱਪਾ ਲਾਉਂਦੇ ਨੇ। ਇਹ ਗਰੰਟੀ ਹੈ, ਪੰਜਾਬ ਦੇ 117 ਐਮਐਲਏ ਨੇ ਨਾ, ਜਿਹੜੇ ਚਾਰੇ ਕਾਨੂੰਨ ਪਿੱਛੇ ਪਾਸ ਕੀਤੇ ਨੇ ਪਹਿਲੇ ਦੇ ਵਿੱਚ, ਕੱਲੇ ਕੱਲੇ ਨੂੰ ਲਿਆ ਕੇ ਤੁਸੀਂ ਆਪਣੀ ਸੱਥ 'ਚ ਪੁੱਛ ਲਿਓ, ਜੇ ਇੱਕ ਨੂੰ ਵੀ ਪਤਾ ਹੋਵੇ ਕਿ ਉਹ ਕਾਨੂੰਨ ਕੀ ਨੇ, ਕਿਸੇ ਇੱਕ ਨੂੰ ਵੀ, ਫਾਈਨਾਂਸ ਮਿਨਿਸਟਰ ਸਮੇਤ ਚੀਫ ਮਿਨਿਸਟਰ ਦੇ ਜੇ ਉਹਦੀ ਵਿਆਖਿਆ ਕਰ ਜੇ, ਤਾਂ ਮੈਂ ਮੰਨ ਲੂੰਗਾ ਕਿ ਤੁਸੀਂ ਬਣਾਇਆ ਹੋਇਆ ਕਾਨੂੰਨ ਹੈ। ਕਾਨੂੰਨ ਉਹਨਾਂ ਨੇ ਨਹੀਂ ਬਣਾਏ, ਉਹ ਕੇਵਲ ਤੁਹਾਡੇ ਨੁਮਾਇੰਦੇ ਨੇ। ਕਾਨੂੰਨ ਕਿਤੇ ਹੋਰ ਚੱਲ, ਕਿਉਂਕਿ ਜਿਹੜੇ 16 ਮਿੰਟ ਦੇ ਵਿੱਚ ਚਾਰ ਕਾਨੂੰਨ ਪਾਸ ਹੋ ਸਕਦੇ ਨੇ, ਉਹ ਵੀ ਪਹਿਲਾਂ ਅੰਗਰੇਜ਼ਾਂ ਨੇ ਲਿਖਤਾ ਵੀ ਇਹ ਬੋਲਣਾ ਪਊਗਾ ਸਪੀਕਰ ਨੂੰ, ਟਾਈਟਲ ਬਿੱਲ ਦਾ ਟਾਈਟਲ ਹੈ, ਧਾਰਾ ਵਾਈਜ਼ ਹੁਣ ਚਰਚਾ ਕਰਦੇ ਆ। ਚਰਚਾ ਕਿਤੇ ਸੁਣੀ ਹੈ? ਕਿਤੇ ਨਹੀਂ ਹੁੰਦੀ। ਹੁਣ ਕੀ ਕਰਤਾ ਇਹਨਾਂ ਨੇ ਪਿਛਲੇ ਦਿਨਾਂ 'ਚ, ਜਿਹੜੀ ਇਹ ਲੜਾਈ ਹੈ ਇਹ ਵੱਡੀ ਕਿਉਂ ਹੋਏਗੀ ਅੱਗੇ ਜਾ ਕੇ? ਗਵਰਨਮੈਂਟ ਆਫ ਇੰਡੀਆ ਨੇ ਨਵੰਬਰ 2024 ਦੇ ਵਿੱਚ, ਜਿਹੜਾ ਪਿਛਲਾ ਸਾਲ ਲੰਘਿਆ, ਪਾਣੀ ਨੂੰ ਅਪਰਾਧਿਕ ਮਾਮਲੇ ਦੇ ਵਿੱਚੋਂ ਪਾਣੀ ਦੇ ਪ੍ਰਦੂਸ਼ਣ ਨੂੰ ਬਾਹਰ ਕਰਤਾ।
ਕਿ ਹੁਣ ਜਿਹੜਾ ਪਾਣੀ ਖਰਾਬ ਕਰੂਗਾ, ਬੰਦੇ ਮਾਰੂਗਾ, ਉਹਦੇ ਤੇ ਪਰਚਾ ਨਹੀਂ ਦਰਜ ਹੋਣਾ, ਕੇਵਲ ਜੁਰਮਾਨਾ ਹੋ ਸਕਦਾ ਹੈ। ਉਹ ਜੁਰਮਾਨਾ ਵੀ ਕਿੰਨਾ ਕੁ? ਕੇਵਲ 15 ਲੱਖ ਰੁਪਏ ਤੱਕ। ਤੇ ਉਹਦੇ ਤੇ ਮੋਹਰ ਐਸੇ ਸਾਲ ਮਾਰਚ ਦੇ ਵਿੱਚ ਤੁਹਾਡੇ ਚੁਣੇ ਹੋਏ ਨੁਮਾਇੰਦਿਆਂ ਨੇ ਲਾਤੀ ਹੈ। ਹਾਲਾਂਕਿ ਪਾਣੀ ਸੂਬੇ ਦਾ ਵਿਸ਼ਾ ਹੈ, ਜਿਹੜਾ ਸੂਬਾ ਚਾਹੇ ਉਹ ਕੇਂਦਰ ਦਾ ਕਾਨੂੰਨ ਨਹੀਂ ਮੰਨ ਸਕਦਾ ਇਸ ਮਾਮਲੇ ਦੇ ਵਿੱਚ। ਵੈਸੇ ਕਹੀ ਜਾਂਦੇ ਨੇ ਕੇਂਦਰ ਨਾਲ ਸਾਡੀ ਲਾਗ ਡਾਟ ਹੈ, ਤਾਂ ਸਭ ਤੋਂ ਜ਼ਿਆਦਾ ਪਾਣੀ ਤੇ ਤੁਸੀਂ ਪਹਿਲ ਕਿਉਂ ਕੀਤੀ? ਰਾਜਸਥਾਨ, ਹਿਮਾਚਲ ਤੋਂ ਬਾਅਦ ਕੇਵਲ ਪੰਜਾਬ ਸੂਬਾ ਹੈ ਜਿਹਨੇ ਤੇ ਠੱਪਾ ਲਾਇਆ ਕਿ ਠੀਕ ਹੈ ਜੀ, ਪਾਣੀ ਬਰਬਾਦ ਹੋਣਾ ਚਾਹੀਦਾ। ਜਦ ਕਾਨੂੰਨ ਇਹ ਬਣ ਗਿਆ, ਇਸ ਤੋਂ ਬਾਅਦ ਇੱਥੇ ਆ ਜਾਓ ਤੁਸੀਂ ਵਾਤਾਵਰਨ ਲਈ, ਉਹ ਕਹਿਣਗੇ ਜਨਾਬ ਅਸੀਂ ਤਾਂ ਕਾਨੂੰਨ ਮੁਤਾਬਕ ਕੰਮ ਕਰਦੇ ਹੁੰਦੇ ਹਾਂ। ਹਾਲਾਂਕਿ ਪਹਿਲਾਂ ਪਹਿਲੇ ਮੁਤਾਬਕ ਉਹ ਨਹੀਂ ਕੀਤਾ ਹੁੰਦਾ ਕਿਤੇ, ਕਿਉਂਕਿ ਕਾਨੂੰਨ 'ਚ ਲਿਖਤਾ ਜੀ, ਹੁਣ ਅਸੀਂ ਕਰ ਕੀ ਸਕਦੇ, ਪਰਚਾ ਤਾਂ ਅਸੀਂ ਦਰਜ ਨਹੀਂ ਕਰ ਸਕਦੇ, ਸਾਡੇ ਤਾਂ ਕਾਨੂੰਨ 'ਚ ਨਹੀਂ ਲਿਖਿਆ। ਇਸ ਲਈ ਗੱਲ ਸਾਨੂੰ ਕੇਵਲ ਦਫ਼ਤਰਾਂ ਤੋਂ ਉੱਪਰ ਉੱਠ ਕੇ ਪਾਲਿਸੀ ਕਿੱਥੇ ਬਣਦੀ ਹੈ, ਕਿਵੇਂ ਬਣਦੀ ਹੈ, ਉਹਦੇ ਬਾਰੇ ਵੀ ਸੋਚਣਾ ਸ਼ੁਰੂ ਕਰਨਾ ਪਏਗਾ। ਕਿਉਂ? ਕਿਉਂਕਿ ਪਹਿਲੇ ਜ਼ਮਾਨੇ 'ਚ ਕਿਹਾ ਜਾਂਦਾ ਸੀ, ਜਦੋਂ ਰਾਣੀਆਂ ਦੇ ਪੇਟੋਂ ਰਾਜੇ ਜੰਮਦੇ ਸੀ, ਜਥਾ ਰਾਜਾ ਤਥਾ ਪਰਜਾ। ਜੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਕਹਿੰਦੇ ਆ ਚੰਗਾ ਸੀ, ਤਾਂ ਇਹ ਵੀ ਤਾਂ ਹੁੰਦਾ ਸੀ ਨਾ ਕਿ ਉਹ ਭੇਸ ਬਦਲ ਕੇ ਲੋਕਾਂ ਚੋਂ ਪੁੱਛਦਾ, ਭਾਈ ਕੀ ਗੱਲ ਹੈ, ਉਹ ਜਿਹੇ ਆ ਕੇ ਫੈਸਲਾ ਕਰ ਦਿੰਦਾ ਸੀ। ਅਸੀਂ ਕਹਿੰਦੇ ਸੀ ਚੰਗਾ ਰਾਜ ਸੀ। ਹੁਣ ਡੈਮੋਕ੍ਰੇਸੀ 'ਚ ਕੀ ਕਿਹਾ ਜਾਂਦਾ ਜਮਹੂਰੀਅਤ ਦੇ ਵਿੱਚ? ਜਥਾ ਪਰਜਾ ਤਥਾ ਰਾਜਾ। ਜੇ ਤਾਂ ਪਰਜਾ ਸੂਝਵਾਨ ਹੈ, ਆਪਣੇ ਅਧਿਕਾਰਾਂ ਨੂੰ ਜਾਣਦੀ ਹੈ, ਉਹਨਾਂ ਬਾਰੇ ਉਹਦੀ ਜਾਣਕਾਰੀ ਹੈਗੀ ਹੈ, ਫਿਰ ਤਾਂ ਉਹ ਜਵਾਬਦੇਹ ਬਣਾ ਲੂਗੀ। ਹਾਲਾਂਕਿ ਅਸੀਂ ਸਿਸਟਮ ਤਾਂ ਇਹੀ ਕੀਤਾ ਸੀ ਵੀ ਤੈਨੂੰ ਚੁਣਤਾ, ਹੁਣ ਤੂੰ ਸਾਡੇ ਲਈ ਚੱਜ ਦਾ ਕੰਮ ਕਰਨਾ ਜਾ ਕੇ, ਅਸੀਂ ਤੈਨੂੰ ਬਣਾਤਾ। ਉਹਦੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਚੱਜ ਦਾ ਕੰਮ ਕਰੇ। ਪਰ ਅਸੀਂ ਪਤੰਗ ਦੀ ਡੋਰ ਵਾਂਗ ਡੋਰ ਵੀ ਤੋੜ ਲਈ। ਇੱਕ ਵਾਰ ਚੁਣ ਕੇ ਕਹਿੰਦਾ ਜਿੱਥੇ ਮਰਜ਼ੀ ਪਤੰਗ ਡਿੱਗ ਜੇ, ਅਸੀਂ ਲਾਹ ਨਹੀਂ ਸਕਦੇ ਉਹਨੂੰ, ਸਮੇਂ ਤੋਂ ਪਹਿਲਾਂ ਨਹੀਂ ਲਾਹ ਸਕਦੇ। ਤੇ ਜੇ ਉਹ ਡੋਰ ਸਾਡੇ ਹੱਥ 'ਚ ਹੋਵੇ ਕਿ ਅਸੀਂ ਸਮੇਂ ਤੋਂ ਪਹਿਲਾਂ ਵੀ ਹਟਾ ਸਕਦੇ ਹਾਂ ਤੈਨੂੰ, ਜਿਹੜੀ ਇਹ ਦੁਨੀਆ ਦੇ ਬਹੁਤ ਦੇਸ਼ਾਂ ਦੇ ਵਿੱਚ ਹੈ, ਉਹਨੂੰ ਵਾਪਸ ਬੁਲਾਉਣ ਦਾ ਹੱਕ ਕਹਿੰਦੇ ਨੇ। ਚਾਹੇ ਸਰਪੰਚ ਨੂੰ ਚੁਣਤਾ, ਚਾਹੇ ਐਮਐਲਏ ਨੂੰ ਚੁਣਤਾ, ਚਾਹੇ ਐਮਪੀ ਨੂੰ ਚੁਣਤਾ, ਜੇ ਤੂੰ ਸਾਡੇ ਮੁਤਾਬਕ ਕੰਮ ਨਹੀਂ ਕੀਤਾ ਤਾਂ ਤੈਨੂੰ ਪਹਿਲਾਂ ਵੀ ਹਟਾ ਸਕਦੇ ਨੇ ਲੋਕ। ਇਸ ਲਈ ਉਹ ਲੜਾਈ ਦੇ ਅਗਲੇ ਸਟੈਪ ਜਿਹੜੇ ਨੇ, ਇੱਕ ਹੈ ਰੱਖਿਆਤਮਕ ਕੰਮ ਕਿ ਆਪਦੀ ਰੱਖਿਆ ਲਈ ਮੈਂ ਕੁਝ ਕਰ ਰਿਹਾ, ਤੇ ਇੱਕ ਹੈਗਾ ਹਮਲਾਵਰ ਰੁਖ ਜਿਹਨੂੰ ਕਹਿੰਦੇ ਨੇ ਕਿ ਤੁਸੀਂ ਕੁਝ ਨਵੀਂ ਗੱਲ ਲੈ ਕੇ ਜਾਂਦੇ ਹੋ ਲੋਕਾਂ 'ਚ ਤੇ ਉਹਦੇ ਤੇ ਫੈਸਲਾ ਕਰਦੇ ਹੋ। ਰੱਖਿਆਤਮਕ ਇਹ ਬਣਨ ਸਾਡੇ ਮੁਕਾਬਲੇ। ਐਡੀ ਦੂਰ ਇਹ ਦਫ਼ਤਰ ਭਾਲ ਕੇ ਕਿਉਂ ਆਉਣਾ ਪਿਆ? ਇਹ ਡੈਮੋਕ੍ਰੇਸੀ ਦਾ ਮਜ਼ਾਕ ਹੈ, ਇਹ ਲੋਕਤੰਤਰ ਦਾ ਭੱਦਾ ਮਜ਼ਾਕ ਹੈ, ਘਟੀਆਪਣਾ ਇਹ ਤੋਂ ਬਿਨਾਂ ਸੰਭਵ ਨਹੀਂ ਹੋ ਸਕਦਾ। ਤੁਹਾਡਾ ਪ੍ਰਸ਼ਾਸਨ ਜਿਹੜਾ ਜੇ ਚੰਡੀਗੜ੍ਹ ਤੋਂ ਚੱਲਦਾ ਹੈ, ਜਦੋਂ ਸਾਡੇ ਚੀਫ ਮਿਨਿਸਟਰ ਨੇ ਓਥ ਲਈ ਸ਼ਹੀਦ ਭਗਤ ਸਿੰਘ ਦੇ ਖਟਕੜ ਕਲਾਂ ਚੋਂ, ਕੀ ਕਹਿ ਰਹੇ ਸੀ? ਇਹ ਸਾਡੀ ਸਰਕਾਰ ਪਿੰਡਾਂ ਚੋਂ ਚੱਲੂਗੀ, ਵਾਰਡਾਂ ਚੋਂ ਚੱਲੂਗੀ। ਤੇ ਪਿੰਡਾਂ ਤੇ ਵਾਰਡਾਂ ਵਾਲੇ ਬੰਦੇ ਤਾਂ ਇੱਥੇ ਧੱਕੇ ਖਾਂਦੇ ਫਿਰਦੇ ਨੇ ਚੰਡੀਗੜ੍ਹ 'ਚ। ਜੇ ਸਰਕਾਰ ਦਾ ਨਾਂ ਉੱਥੇ ਕਿਤੇ ਹੁੰਦਾ, ਤੁਹਾਨੂੰ ਆਉਣ ਦੀ ਕੀ ਲੋੜ ਹੈ? ਜੇ ਉਹੀ ਸਿਸਟਮ ਕੰਮ ਕਰਦਾ ਹੁੰਦਾ, ਤੁਹਾਨੂੰ ਤਕਲੀਫ ਹੁੰਦੀ ਤੇ ਉੱਥੇ ਜਾ ਕੇ ਡਿਪਟੀ ਕਮਿਸ਼ਨਰ ਤੁਹਾਡੇ ਕੋਲ ਬਹਿੰਦਾ, ਤੁਹਾਡੇ ਕੋਲ ਐਸਡੀਐਮ ਬਹਿੰਦਾ, ਤੁਹਾਡੇ ਕੋਲ ਕੋਈ ਹੋਰ ਡਿਪਾਰਟਮੈਂਟ ਦੇ ਜਿਹੜੇ ਬੰਦੇ ਬਹਿੰਦੇ। ਹਾਲਾਂਕਿ ਕਲੋਨੀਅਲ ਸਿਸਟਮ ਰੱਖਿਆ ਹੋਇਆ ਅਜੇ ਵੀ ਅਸੀਂ ਬਸਤੀਵਾਦੀ। ਇਹ ਇੱਕੋ ਇੱਕ ਦੇਸ਼ ਹੈ ਜਿੱਥੋਂ ਅੰਗਰੇਜ਼ ਆਏ ਸੀ, ਅੰਗਰੇਜ਼ਾਂ ਦੇ ਮੁਲਕ 'ਚ ਕੋਈ ਡੀਸੀ ਨਹੀਂ ਹੁੰਦਾ, ਕੋਈ ਐਸਡੀਐਮ ਨਹੀਂ ਹੁੰਦਾ। ਸਾਡੀ ਜ਼ੁਬਾਨ ਬਦਲ ਦਿੱਤੀ ਗਈ ਹੈ। ਡੀਸੀ ਸਾਹਿਬ ਜ਼ਿਲ੍ਹੇ ਦੇ ਮਾਲਕ ਹੋ ਤੁਸੀਂ ਤਾਂ, ਐਸਡੀਐਮ ਸਾਹਿਬ ਤੁਸੀਂ ਤਹਿਸੀਲ ਦੇ ਮਾਲਕ ਹੋ। ਬੰਦੇ ਵੀ ਜਾ ਕੇ ਇਹੀ ਕਹਿੰਦੇ ਨੇ। ਲੋਕਾਂ ਦੇ ਖਜ਼ਾਨੇ ਚੋਂ ਤਨਖਾਹ ਲੈਣ ਵਾਲਾ ਕੋਈ ਵੀ ਬੰਦਾ, ਉਹ ਚੀਫ ਮਿਨਿਸਟਰ ਹੋਵੇ, ਪ੍ਰਧਾਨ ਮੰਤਰੀ ਹੋਵੇ, ਡੀਜੀਪੀ ਹੋਵੇ, ਚੀਫ ਸੈਕਟਰੀ ਹੋਵੇ ਜਾਂ ਕੋਈ ਵੀ ਹੋਵੇ, ਉਹ ਮਾਲਕ ਨਹੀਂ ਹੋ ਸਕਦਾ, ਲੋਕਾਂ ਦਾ ਕਰਿੰਦਾ ਹੋਣਾ ਚਾਹੀਦਾ ਜੇ ਅਸਲੀ ਅਰਥਾਂ 'ਚ ਜਮਹੂਰੀਅਤ ਦੀ ਗੱਲ ਹੋਵੇ। ਤੇ ਮਾਲਕ ਰਣੇ ਮੈਦਾਨ ਬੈਠੇ ਹੋਣ ਤੇ ਕਰਿੰਦੇ ਦਫ਼ਤਰਾਂ ਦੇ ਵਿੱਚ ਬੈਠੇ ਹੋਣ, ਉਹਨਾਂ ਨੂੰ ਇੰਨਾ ਵੀ ਸਮਝ ਨਾ ਆਵੇ ਵੀ ਲੋਕਾਂ ਦੇ ਵਿੱਚ ਜਾ ਕੇ ਬੈਠ ਜਾਈਦਾ। ਉਸ ਤੋਂ ਬਾਅਦ ਜੇਕਰ ਚੱਜ ਦੀ ਗੱਲ ਹੋਵੇ, ਤੁਸੀਂ 1.5 ਘੰਟੇ ਤੋਂ ਆਏ ਹੋ, ਮੈਨੂੰ ਨਹੀਂ ਪਤਾ ਇੱਥੇ ਕੌਣ ਬੈਠਾ, ਜਿਹੜਾ ਵੱਡਾ ਆਦਮੀ ਕੋਈ ਵੀ ਜਿਹੜਾ ਹੋਊਗਾ, ਉਹ ਤੁਹਾਡੇ 'ਚ ਬੈਠਾ ਹੋਣਾ ਚਾਹੀਦਾ ਸੀ, ਆ ਕੇ ਉਹਨੂੰ ਗੱਲ ਪਤਾ ਲੱਗ ਜਾਂਦੀ। ਸਮਝ ਤੁਹਾਡੀ ਗੱਲ ਤਾਂ ਸਮਝ ਆ ਜਾਂਦੀ, ਜੇ ਉੱਥੇ ਨਹੀਂ ਗਿਆ ਤਾਂ ਹੁਣ ਤਾਂ ਬੈਠਣਾ ਚਾਹੀਦਾ ਸੀ ਨਾ। ਪਰ ਇੱਕ ਕਲਾਸ ਪੈਦਾ ਕਰਤੀ ਕਿ ਜੇ ਲੋਕਾਂ 'ਚ ਰਚੋ ਮਿਚੋਗੇ ਫਿਰ ਤੁਸੀਂ ਵੱਡੇ ਬੰਦੇ ਨਹੀਂ ਰਹਿਣੇ। ਤੇ ਵੱਡੇ ਬੰਦੇ ਤਾਂ ਆਏ ਕਿ ਤੁਸੀਂ ਲੋਕਾਂ ਨੂੰ ਵੜਨ ਨਾ ਦਿਓ ਛੇਤੀ ਕਿਤੇ। ਹੌਲੀ ਹੌਲੀ ਜੇ ਵੱਡੇ ਬੰਦੇ 'ਚ ਜਾਓਗੇ, ਪਹਿਲੇ ਪਹਿਲੇ ਮਤਲਬ ਕੁਰਸੀ ਤੇ ਬਿਠਾਓ, ਫਿਰ ਅਗਲੇ 'ਚ ਲੈ ਜਾਓ, ਤਿੰਨ ਥਾਵਾਂ ਤੇ ਜਾਂਦਾ ਜਾਂਦਾ ਬੰਦੇ ਨੂੰ ਅੱਧਾ ਕਰ ਦਿੰਦੇ ਨੇ, ਮੈਂ ਪਤਾ ਨਹੀਂ ਕਿੱਥੇ ਆ ਗਿਆ, ਕਿਹੜੇ ਮਾਹੌਲ 'ਚ ਆ ਗਿਆ, ਤੇ ਬਾਕੀ ਦੀਆਂ ਚੀਜ਼ਾਂ ਤਾਂ ਖਤਮ ਹੋ ਗਈਆਂ। ਜੇ ਰਲੇ ਮੈਦਾਨ ਮਿਲ ਗਏ ਫਿਰ ਤਾਂ ਐ ਲੱਗੂਗਾ ਮੈਂ ਵੀ ਇਹਨਾਂ ਵਰਗਾ ਹੀ ਹਾਂ। ਇਹ ਦਿਮਾਗ ਨੂੰ ਚੜ੍ਹ ਗਈ ਗੱਲ ਅਸਲ 'ਚ। ਜਦੋਂ ਦਿਮਾਗ ਖਰਾਬ ਹੁੰਦੇ ਨੇ, ਦਿਮਾਗ ਨੂੰ ਤਾਕਤ ਚੜ੍ਹਦੀ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ, ਮਾਇਆ ਧਾਰੀ ਅੰਨ੍ਹਾ ਬੋਲਾ। ਮਾਇਆ ਧਾਰੀ ਅੰਨ੍ਹਾ ਵੀ ਹੋ ਜਾਂਦਾ ਤੇ ਬੋਲਾ ਵੀ ਹੋ ਜਾਂਦਾ ਹਮੇਸ਼ਾ ਹੀ। ਔਰ ਇਹ ਬਾਰ-ਬਾਰ ਸਾਰੇ ਲੋਕ ਕਿਉਂਕਿ ਸਿੱਖੀ ਨਾਲ ਨੇ, ਗੁਰਦੁਆਰਾ ਸਾਹਿਬ ਜਾਂਦੇ ਨੇ, ਅਰਦਾਸਾਂ ਕਰਦੇ ਨੇ, ਪੜ੍ਹੇ ਲਿਖੇ ਵੀ ਜ਼ਿਆਦਾ ਨੇ, ਪਰ ਉਹ ਅੱਖਰ ਸਮਝ ਆਉਣੋਂ ਹਟ ਗਏ।
ਜਦੋਂ ਬੁੱਧੀ ਭ੍ਰਿਸ਼ਟ ਹੁੰਦੀ ਹੈ, ਉਦੋਂ ਉਹ ਚੀਜ਼ਾਂ ਚਾਹੇ ਤੁਹਾਨੂੰ ਜਿੰਨੀ ਮਰਜ਼ੀ ਡਿਗਰੀਆਂ ਲਈਆਂ ਹੋਣ, ਪਰ ਉਹ ਤੁਹਾਡੀ ਜ਼ਿੰਦਗੀ ਦਾ ਹਿੱਸਾ ਨਹੀਂ ਬਣਦੀਆਂ, ਤੁਹਾਡੀ ਸਮਝ ਦਾ ਹਿੱਸਾ ਨਹੀਂ ਬਣਦੀਆਂ। ਇਸੇ ਕਰਕੇ ਇਹ ਸਭ ਤੋਂ ਬੜੀ ਗੱਲ ਹੈ ਕਿ ਇਹ ਹੁਣ ਪੂਰੀ ਤਰ੍ਹਾਂ ਇੱਕ ਕਲਾਸ ਜਿਹੜੀ ਬਣ ਗਈ ਹੈ, ਉਹ ਕਲਾਸ ਫਾਇਦਾ ਲੈਣ ਵਾਲੀ ਹੋ ਗਈ ਹੈ ਕਿ ਜਿਹਨੂੰ ਜਿੰਨਾ ਜਿੰਨਾ ਕੁ ਕੇਕ ਚੋਂ ਬੁਰਕੀ ਮਿਲਦੀ ਹੈ, ਓਨੀ ਓਨੀ ਕੁ ਮਿਲੀ ਜਾਂਦੀ ਹੈ, ਉਹਦੇ ਚੋਂ ਸੰਤੁਸ਼ਟ ਹੈ। ਇਸ ਲਈ ਇੱਕ ਵੱਡੀ ਜੰਗ ਦੇਸ਼ ਭਰ ਦੇ ਪੱਧਰ ਤੇ ਤੇ ਇੱਥੇ ਲੜਨੀ ਪਏਗੀ। ਪਹਿਲਾਂ ਉਹ ਕਾਨੂੰਨ ਦੀ ਜੰਗ ਵੀ ਲੜਨੀ ਪਏਗੀ ਕਿ ਕਿਸ ਹੈਸੀਅਤ 'ਚ ਤੁਸੀਂ ਉਹ ਕਾਨੂੰਨ ਬਦਲਿਆ। 2015 ਚ ਦੁਨੀਆ ਦੇ ਸਾਰੇ ਲੀਡਰ ਬੈਠੇ ਸੀਗੇ ਫਰਾਂਸ ਦੀ ਰਾਜਧਾਨੀ ਪੈਰਿਸ 'ਚ, ਜਿਹੜੀ ਵਾਤਾਵਰਣ ਤੇ ਹੀ ਹੋ ਰਹੀ ਹੈ। ਦੁਨੀਆ ਭਰ ਦੇ ਵਿੱਚ ਵਾਤਾਵਰਣ ਤੇ ਹਰ 2 ਸਾਲਾਂ ਬਾਅਦ ਇੱਕ ਕਾਨਫਰੰਸ ਹੁੰਦੀ ਹੈ। ਇਹ 33 ਸਾਲਾਂ ਤੋਂ ਹੋ ਰਹੀ ਹੈ। ਦੁਨੀਆ ਚਿੰਤਤ ਹੈ ਇਸ ਗੱਲ ਚੋਂ। ਆ ਜਿਹੜੇ ਹੜ੍ਹ ਆ ਰਹੇ ਨੇ, ਜਿਹੜੀ ਗਰਮੀ ਜ਼ਿਆਦਾ ਪੈ ਰਹੀ ਹੈ, ਜਿੰਨੀਆਂ ਵੀ ਚੀਜ਼ਾਂ ਵਾਪਰ ਰਹੀਆਂ ਨੇ ਆਲੇ ਦੁਆਲੇ ਔਰ ਜਿੰਨੀਆਂ ਬਿਮਾਰੀਆਂ ਵੱਧ ਰਹੀਆਂ ਨੇ, ਪੰਜਾਬ ਦੇ ਸਿਹਤ ਵਿਭਾਗ ਦਾ ਸਰਵੇ ਹੈ ਕਿ ਜਿੰਨਾ ਬੰਦੇ ਕਮਾਉਂਦਾ ਹੈ ਆਮ ਬੰਦਾ, ਉਹਦੇ 100 ਚੋਂ ਕਮਾਏ ਚੋਂ 36 ਰੁਪਈਏ ਬਿਮਾਰੀ ਤੇ ਇਲਾਜ ਤੇ ਲੱਗਣ ਲੱਗ ਗਏ ਪੰਜਾਬ ਦੇ। ਜੇ 100 ਚੋਂ 36 ਰੁਪਈਏ ਬਿਮਾਰੀ ਦੇ ਇਲਾਜ ਤੇ ਲੱਗਣ ਲੱਗ ਜਾਣਗੇ, ਤਾਂ ਉਹ ਬੱਚੇ ਨੂੰ ਚੰਗੇ ਸਕੂਲ 'ਚ ਪੜ੍ਹਾਊਗਾ ਕਿਵੇਂ? ਤਾਂ ਉਹ ਬਾਕੀ ਦੇ ਜਿਹੜੀਆਂ ਸੁਵਿਧਾਵਾਂ ਨੇ ਉਹ ਕਿਵੇਂ ਲਊਗਾ ਜ਼ਿੰਦਗੀ ਦੇ ਵਿੱਚ? ਤਾਂ ਬਹੁਤ ਵੱਡਾ ਖਰਚ ਤਾਂ ਉਧਰ ਚਲਾ ਗਿਆ। ਬਿਮਾਰੀ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ, ਹੁਣ ਹਸਪਤਾਲ ਵੀ ਜਿਹੜੇ ਨੇ, ਇਹ ਕੋਈ ਠੀਕ ਕਰਨ ਵਾਲੇ ਨਹੀਂ ਬਣੇ। ਉਹ ਕਹਿੰਦੇ ਇੰਨੇ ਪੈਸੇ ਪਹਿਲਾਂ ਭਰੇਗਾ ਇੱਥੇ ਕਾਊਂਟਰ ਤੇ, ਫਿਰ ਇਲਾਜ ਛੇੜਾਂਗੇ, ਬੰਦਾ ਮਰਦਾ ਮਰ ਜੇ। ਜਿਹੜੇ ਪੈਸੇ ਵਾਲੇ ਹੁੰਦੇ ਨੇ, ਉਹਨੂੰ ਵੈਂਟੀਲੇਟਰ ਤੇ ਜਾਲੀ ਵੀ ਪਾਈ ਰੱਖਦੇ ਨੇ ਕਈ ਕਈ ਦਿਨ ਕਈ ਵਾਰ, ਵੀ ਕੋਈ ਗੱਲ ਨਹੀਂ, ਪੈਸੇ ਭਰੇ ਰਹੇ ਨੇ, ਪੈਸੇ ਆ ਰਹੇ ਨੇ ਸਾਡੇ ਕੋਲ। ਉਹ ਅਕਸ਼ੇ ਕੁਮਾਰ ਨੇ ਇੱਕ ਫਿਲਮ ਬਣਾਈ ਸੀ, ਉਹ ਮੂਵੀ ਮਾਵੀ ਆਈ ਬਾਅਦ ਦੇ ਵਿੱਚ, ਬਾਅਦ ਦੇ ਵਿੱਚ ਉਹਨੇ ਟੈਸਟ ਕੀਤਾ ਵੀ ਬੰਦਾ ਮਰੇ ਨੂੰ ਤਾਂ ਭਾਈ 8 ਘੰਟੇ ਹੋ ਗਏ ਨੇ, ਤੇ ਬਾਅਦ ਦੇ ਵਿੱਚ ਵੀ ਕਹੀ ਜਾਵੇ ਨਵੇਂ ਹਸਪਤਾਲ ਚ ਲੈ ਗਿਆ, ਕਹਿੰਦਾ ਹੁਣੇ ਭਰਤੀ ਕਰਾਓ, ਬਸ ਇੰਨੇ ਪੈਸੇ ਦਿਓ ਤੇ ਆਪਾਂ ਭਰਤੀ ਕਰਦੇ ਹਾਂ, ਕੋਈ ਫਰਕ ਹੀ ਨਹੀਂ ਪੈਂਦਾ। ਮਤਲਬ ਜਦ ਹਰ ਚੀਜ਼ ਵਪਾਰ ਬਣ ਜੇ, ਜਦੋਂ ਬੰਦਾ ਹੀ ਵਪਾਰ ਬਣ ਜੇ, ਉਦੋਂ ਨਾ ਇੱਜ਼ਤ, ਨਾ ਮਾਨ, ਨਾ ਸਨਮਾਨ, ਨਾ ਮਾਂ, ਨਾ ਬਾਪ, ਨਾ ਰਿਸ਼ਤਾ, ਸਭ ਕੁਝ ਕੰਮ ਕਰਨੋਂ ਬੰਦ ਹੋ ਜਾਂਦੇ ਨੇ। ਹੁਣ ਪੰਜਾਬ ਨਸ਼ਿਆਂ ਦੇ ਰਾਹ ਬੰਦੇ ਮਰ ਰਹੇ ਨੇ, ਮਾਵਾਂ ਦੀਆਂ ਗੋਦਾਂ ਸੁੰਨੀਆਂ ਹੋ ਰਹੀਆਂ ਨੇ ਵੱਡੇ ਪੱਧਰ ਦੇ ਉੱਤੇ, ਉਜਾੜਾ ਹੋ ਰਿਹਾ ਪੰਜਾਬ ਦਾ। ਹੁਣ ਉਧਰੋਂ ਧੱਕਣ ਲੱਗੇ ਵਾਪਸ, ਉਹ ਅਲੱਗ ਗੱਲ ਹੈ, ਪਰ ਪੰਜਾਬ ਦਾ ਹਰ ਬੰਦਾ ਇੱਥੋਂ ਦੌੜ ਜਾਣਾ ਚਾਹੁੰਦਾ ਬਾਹਰ ਆਈਲੈਟਸ ਕਰਕੇ, ਹਰ ਬੱਚਾ, ਮੁੰਡਾ ਜਾਂ ਕੁੜੀ। ਜਿਹੜੇ ਕ੍ਰਾਈਮ ਉਧਰ ਹੋਣ ਲੱਗੇ, ਉਹ ਵੀ ਸਾਡੇ ਸਾਹਮਣੇ ਨੇ, ਜਿਹੋ ਜਿਹੇ ਮਾਹੌਲ 'ਚ ਨੇ। ਕਿਸਾਨ ਤੇ ਮਜ਼ਦੂਰ ਕਰਜ਼ੇ ਕਰਕੇ ਖੁਦਕੁਸ਼ੀ ਕਰ ਰਿਹਾ, ਸਾਡੇ ਸਾਹਮਣੇ ਹੈ। ਲੀਡਰ ਸਾਡੇ ਲਗਭਗ ਮੰਦਬੁੱਧੀ ਦੇ ਨੇੜੇ ਤੇੜੇ ਨੇ।
ਜੇ ਬਿਲਕੁਲ ਨਹੀਂ ਹੈ, ਕਿਉਂਕਿ ਲੀਡਰ ਉਦੋਂ ਬਣਦਾ ਜਿਹੜਾ ਕਹਿੰਦੇ ਨੇ ਕਿ ਘਰੋਂ ਚੱਲਦਾ, ਘਰ ਦਾ ਕੰਮ ਛੱਡ ਕੇ ਲੀਡਰ ਬਣਦਾ। ਲੀਡਰ ਤਿਆਗ ਕਰਦਾ ਤੇ ਕੁਰਬਾਨੀ ਕਰਦਾ, ਤੇ ਜੇ ਤਿਆਗ ਤੇ ਕੁਰਬਾਨੀ ਉਹਦੇ ਚੋਂ ਕੱਢ ਦਿਓ ਤਾਂ ਫਿਰ ਉਹ ਵਪਾਰੀ ਆਦਮੀ ਹੈ ਤੇ ਵਪਾਰੀ ਉਸੇ ਤਰ੍ਹਾਂ ਕੰਮ ਚੱਲ ਰਿਹਾ ਹੈ। ਇਸ ਕਰਕੇ ਇਹ ਗੱਲ ਹੈ ਕਿ ਇਹ ਸਲੋ ਪੁਆਇਜ਼ਨਿੰਗ ਦਾ ਸਵਾਲ ਹੈ, ਲਗਾਤਾਰ ਦਿੱਤੀ ਜਾ ਰਹੀ ਹੈ ਤੇ ਤੁਹਾਡੀਆਂ ਜ਼ਮੀਨਾਂ ਖਰੀਦੀਆਂ ਜਾ ਰਹੀਆਂ ਨੇ। ਅੱਜ ਚੀਫ ਸੈਕਟਰੀ ਦੀ ਇੱਕ ਮੀਟਿੰਗ ਹੋ ਰਹੀ ਹੈ। 26 ਵੱਡੀਆਂ ਜਾਇਦਾਦਾਂ 8000 ਕਰੋੜ ਦੀਆਂ ਵੇਚਣ ਤੇ ਸ਼ਾਇਦ ਅੱਜ ਅਫੀਸ਼ੀਅਲ ਮੋਹਰ ਲੱਗ ਜੇ, ਇਦੋਂ ਪਹਿਲਾਂ ਲੱਗੀ ਹੋਈ ਹੈ। ਆ ਤੁਹਾਡੀ 11 ਫੇਜ਼ ਦੀ ਮੰਡੀ 12 ਏਕੜ ਜਿਹੜੀ ਕਿਸਾਨਾਂ ਤੋਂ ਲਈ, ਕਿਸਾਨੀ ਮੰਡੀ ਦੇ ਕਰਕੇ ਉਹ ਪੁੱਡਾ ਨੂੰ ਦੇਤੀ ਹੈ, 1400 ਕਰੋੜ ਦੀ ਹੈ, 700 ਕਰੋੜ ਮੰਡੀ ਬੋਰਡ ਨੂੰ ਦੇ, ਕਹਿੰਦੇ ਕਿਤੇ ਹੋਰ ਜ਼ਮੀਨ ਅਕਵਾਇਰ ਕਰ ਲਾਂਗੇ 200 ਏਕੜ। ਮਤਲਬ ਆਮ ਲੋਕਾਂ ਨੂੰ ਬਾਹਰ ਕੱਢ ਦੇਣਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਲੁਧਿਆਣੇ ਦਾ ਪੀਏਯੂ ਦਾ 1260 ਏਕੜ, 300 ਏਕੜ ਪੰਜਾਬ ਐਗਰੋ ਦੀ, 76 ਏਕੜ ਬਾਗਬਾਨੀ ਦੀ, ਸਭ ਜ਼ਮੀਨਾਂ ਜਾ ਰਹੀਆਂ ਨੇ, ਸੇਲ ਤੇ ਲਾਤੀਆਂ। ਤੇ ਜਦੋਂ ਕੋਈ ਘਰ ਦਾ ਮੁਖੀ ਘਰ ਦੇ ਸਾਰੇ ਭਾਂਡੇ ਵੇਚਣ ਲੱਗ ਜੇ, ਘਰ ਦਾ ਮਾੜਾ ਮੋਟਾ ਐਮਰਜੈਂਸੀ ਲਈ ਬਣਾਇਆ ਗਿਆ ਸੋਨਾ ਸੋਨਾ ਉਹ ਵੀ ਗਿਰਵੀ ਰੱਖਣ ਲੱਗ ਜੇ, ਤਾਂ ਹਾਲਤ ਕਿਹੋ ਜਿਹੀ ਹੁੰਦੀ ਹੈ ਸਟੇਟ ਦੀ? ਵਿਕਾਊ ਸਟੇਟ ਹੋ ਗਈ। ਪਹਿਲਾਂ ਪਿੰਡ ਵਿਕਾਊ ਦੇ ਨਾਅਰੇ ਲੱਗਦੇ ਸੀ, ਹਰਕਿਸ਼ਨਪੁਰਾ ਵਗੈਰਾ ਚ ਲੱਗੇ ਹੁੰਦੇ ਸੀ ਬੈਨਰ। ਹੁਣ ਪੰਜਾਬ ਵਿਕਾਊ ਦਾ ਇੱਕ ਲੈਵਲ ਦਾ ਬੈਨਰ ਹੀ ਨਹੀਂ ਲੱਗਿਆ, ਇਹਨਾਂ ਨੇ ਵਿਕਾਊ ਕਰ ਦਿੱਤਾ ਹੋਇਆ। ਜੇ ਧਰਤੀ ਤੇ ਪਾਣੀ ਨਾ ਰਹੇ ਪੰਜਾਬ ਦੇ ਵਿੱਚ, ਪੰਜਾਬ ਤਾਂ ਸਗੋਂ ਜੇ ਪਾਣੀ ਇੱਥੇ ਦਾ ਚੰਗਾ ਰੱਖਦੇ, ਉਹਨੂੰ ਬਰਬਾਦ ਨਾ ਕਰਦੇ, ਅੱਜ ਦੁਨੀਆ 'ਚ ਪੰਜਾਬ ਦਾ ਬ੍ਰਾਂਡਡ ਪਾਣੀ ਵੇਚ ਕੇ ਹੀ ਪੈਸੇ ਜਿੰਨੇ ਮਰਜ਼ੀ ਕਮਾਏ ਜਾ। ਪੰਜਾਬ ਇੱਕ ਬ੍ਰਾਂਡ ਸੀ, ਜਿੱਥੇ ਅੰਮ੍ਰਿਤ ਵਰਗਾ ਪਾਣੀ ਹੈ, ਜਿੱਥੇ ਲੋਕ ਸਾਰੀ ਦੁਨੀਆ 'ਚ ਬੋਤਲਾਂ ਵਾਲਾ ਪਾਣੀ ਪੀਂਦੇ ਨੇ, ਹੋਰ ਕੁਝ ਵੀ ਨਾ ਕਰਦਾ ਪੰਜਾਬ। ਜਿਵੇਂ ਅਰਬ ਕੰਟਰੀ ਤੇਲ ਵੇਚ-ਵੇਚ ਕੇ ਅਮੀਰ ਹੋ ਗਏ, ਪੰਜਾਬ ਦਾ ਪਾਣੀ ਵਿਕਣਾ ਸੀ ਸਾਰੀ ਦੁਨੀਆ ਦੇ ਵਿੱਚ। ਪਹਿਲਾਂ ਉਹਨੂੰ ਬਰਬਾਦ ਕੀਤਾ, ਉਹਨਾਂ ਦੀ ਰੀੜ੍ਹ ਦੀ ਹੱਡੀ ਤੋੜੀ ਹੈ ਕਿ ਪਾਣੀ ਨੂੰ ਆਪਾਂ ਰੀੜ੍ਹ ਦੀ ਹੱਡੀ ਦੇ ਤੌਰ ਤੇ ਤੋੜੋ, ਉਸ ਤੋਂ ਬਾਅਦ ਇਹ ਬੰਦੇ ਖੜੇ ਹੋਣ ਜੋਗੇ ਨਹੀਂ ਰਹਿਣਗੇ ਇਸ ਪਾਸੇ ਵੱਲ। ਇਸ ਲਈ ਇਹ ਚੀਜ਼ਾਂ ਦੇ ਇਰਦ ਗਿਰਦ ਸਾਨੂੰ ਸੋਚਣਾ ਪਏਗਾ। ਜਿਹੜੀਆਂ ਵੀ ਚੀਜ਼ਾਂ ਹੋ ਰਹੀਆਂ ਨੇ, ਇੱਕ ਲੰਮੇ ਦਾਅ ਤੋਂ ਇੱਕ ਲਗਾਤਾਰ ਲੜਾਈ ਹੈ ਇਹ। ਇਹ ਲੜਾਈ ਇਹ ਨਹੀਂ ਕਿ ਅੱਜ ਹੋ ਗਈ ਤੇ ਅੱਜ ਖਤਮ ਹੋ ਗਈ। ਮੇਰੇ ਯਾਦ ਹੈ, ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀ, ਪੰਜਾਬ ਦੇ ਸੈਕਟਰੀਏਟ 'ਚ ਇੱਕ ਪ੍ਰੈਸ ਕਾਨਫਰੰਸ ਸੀ ਤੇ ਥਰਮਲ ਲਾ ਰਹੇ ਸੀ ਉਦੋਂ, ਧੜਾ ਧੜ ਥਰਮਲ ਵਾਲੀ ਜ਼ਮੀਨ ਐਕਵਾਇਰ ਹੋ ਰਹੀ ਸੀ। ਉਦੋਂ ਇੱਕ ਪੱਤਰਕਾਰ ਨੇ ਪੁੱਛਿਆ, ਜੀ ਬਹੁਤ ਜ਼ਮੀਨ ਐਕਵਾਇਰ ਹੋ ਰਹੀ ਹੈ ਤੇ ਥਰਮਲ ਤਾਂ ਲਾ ਕੇ ਕਹਿੰਦੇ ਨੇ ਪ੍ਰਦੂਸ਼ਣ ਵੀ ਕਰਦੇ ਨੇ, ਕੋਲੇ ਦਾ ਥਰਮਲ ਸਭ ਤੋਂ ਜ਼ਿਆਦਾ ਪ੍ਰਦੂਸ਼ਣ ਕਰਦਾ, ਪੰਜਾਬ ਦੀ ਬਜਾਏ ਕਿਤੇ ਉੱਥੇ ਹੀ ਲਾ ਲਓ ਜਿੱਥੋਂ ਕੋਲਾ ਆਉਂਦਾ ਤੇ ਉੱਥੇ ਲਾ ਕੇ ਬਿਜਲੀ ਤਾਂ ਇੱਥੇ ਤੱਕ ਤਾਰਾਂ 'ਚ ਆ ਜਾਂਦੀ ਹੈ।
ਤੇ ਬਾਦਲ ਸਾਹਿਬ ਕਹਿੰਦੇ ਨੇ ਭਾਈ ਬਿਜਲੀ ਦੀ ਬਹੁਤ ਲੋੜ ਹੈ ਤੇ ਇਸ ਕਰਕੇ ਅਸੀਂ ਕਰਨਾ। ਤੇ ਮੇਰੇ ਤੋਂ ਕਿਹਾ ਮੈਂ, ਬਾਦਲ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਨਜ਼ਰੀਆ ਕੀ ਹੈ, ਬਹੁਤ ਤਜਰਬਾ ਹੈ ਤੁਹਾਡਾ, ਕੀ ਕੈਂਸਰ ਦਾ ਰੋਗੀ ਜਾਂ ਕਾਲੇ ਪੀਲੀਏ ਦਾ ਰੋਗੀ ਏਅਰ ਕੰਡੀਸ਼ਨ ਦੇ ਵਿੱਚ ਲਗਾਤਾਰ 24 ਘੰਟੇ 'ਚ ਬਿਜਲੀ ਪਈ ਆਉਂਦੀ ਹੋਵੇ, ਤੁਸੀਂ ਇਹੋ ਜਿਹਾ ਬੰਦਾ ਚਿਤਵਦੇ ਹੋ? ਜਾਂ ਬਿਜਲੀ ਦੇ ਕੱਟ 'ਚ ਇੱਕ ਤੰਦਰੁਸਤ ਬੰਦਾ ਜਿਹੜਾ ਕਿਸੇ ਦਰਖਤ ਹੇਠ ਵੀ ਮੰਜਾ ਡਾਹ ਕੇ ਪਿਆ ਹੋਵੇ, ਕਿਹੋ ਜਿਹਾ ਬੰਦਾ ਚਾਹੀਦਾ ਤੁਹਾਨੂੰ? ਕਹਿੰਦੇ ਜੀ ਤੁਸੀਂ ਤਾਂ ਟਿਕਣੇ ਨਹੀਂ ਦਿੰਦੇ, ਲੋਕ ਪਹਿਲਾਂ ਕਹਿੰਦੇ ਨੇ ਬਿਜਲੀ ਦਾ, ਹੁਣ ਤੁਸੀਂ ਆਪ ਪੰਗਾ ਪਾ ਲਿਆ। ਮਤਲਬ ਤੁਹਾਨੂੰ ਫੈਸਲਾ ਕਰਨਾ ਪਏਗਾ, ਤੁਹਾਨੂੰ ਤੰਦਰੁਸਤ ਪੰਜਾਬੀ ਚਾਹੀਦੇ ਨੇ ਜਾਂ ਤੁਹਾਨੂੰ ਆਹ ਲਾਮ ਲਸ਼ਕਰ ਭਾਰਤਮਾਲਾ ਪ੍ਰੋਜੈਕਟ, ਵੱਡੇ ਵੱਡੇ ਸਿਸਟਮ ਚਾਹੀਦੇ ਨੇ? ਦੋਨਾਂ ਚੋਂ ਤਰਜੀਹ ਕਿਹੜੀ ਹੈ ਪਹਿਲੀ? ਜੇ ਬੰਦਾ ਤਰਜੀਹ ਹੈ ਤਾਂ ਬੰਦੇ ਦੀ ਪਾਲਿਸੀ ਕੇਂਦਰਿਤ ਹੋਏਗੀ ਬੰਦੇ ਤੇ, ਜੇ ਉਹ ਤਰਜੀਹ ਹੈ ਮਾਇਆ, ਪੈਸਾ, ਤਾਂ ਉਹਦੇ ਤੇ ਕੇਂਦਰਿਤ ਹੋਏਗੀ। ਲੜਾਈ ਅੱਜ ਵੀ ਮਲਕ ਭਾਗੋ ਤੇ ਭਾਈ ਲਾਲੋ ਦੇ ਦਰਮਿਆਨ ਹੈ, ਲੜਾਈ ਅੱਜ ਵੀ ਕਿਰਤ ਤੇ ਪੂੰਜੀ ਦੇ ਦਰਮਿਆਨ ਹੈ। ਸਾਰੀ ਦੁਨੀਆ 'ਚ ਟਰੰਪ ਕਹਿੰਦਾ ਕਿ ਪੈਸੇ ਲੈ ਕੇ ਆ ਜਾਓ, 1 ਲੱਖ ਡਾਲਰ, ਬਾਰ ਖੁੱਲ੍ਹੇ ਨੇ। ਜਿਹੜਾ ਕਿਰਤੀ ਹੈ ਉਹਨੂੰ ਕਹਿੰਦਾ ਲਾਓ ਹੱਥਕੜੀਆਂ ਤੇ ਪੈਰਾਂ 'ਚ ਬੇੜੀਆਂ, ਛੁੱਟ ਜਾਓ ਮਾਲ ਡੰਗਰ ਵਾਂਗ। ਸਧਾਰਨ ਬੰਦੇ ਲਈ ਇਹ ਦੁਨੀਆ 'ਚ ਵਾਪਰ ਰਿਹਾ ਵਰਤਾਰਾ ਹੈ, ਸਾਨੂੰ ਇੱਥੋਂ ਹੀ ਲੈਣਾ ਪਏਗਾ। ਤੇ ਪੰਜਾਬ ਦੀ ਧਰਤੀ ਇਨਕਲਾਬ ਦੀ ਧਰਤੀ ਹੈ, ਗੁਰੂਆਂ ਤੋਂ ਲੈ ਕੇ ਬਹੁਤ ਵੱਡੀ, ਜਿਹੜੀ ਬ੍ਰਹਿਮੰਡ ਦੀ ਸੋਚ ਰੱਖਦੀ ਹੈ, ਦੁਨੀਆ ਦੀ ਰੱਖਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਅਸੀਂ ਮਨਾ ਰਹੇ ਹਾਂ ਤੇ ਜਿਹੜਾ ਸਭ ਤੋਂ ਸੁਪਰੀਮ ਬਲੀਦਾਨ ਹੈ ਕਿ ਜਿਹਦੇ ਨਾਲ ਉਹਨਾਂ ਦਾ ਵਿਚਾਰਧਾਰਾ ਵੀ ਨਹੀਂ ਮਿਲਦੀ, ਨਾ ਜਨੇਊ ਪਾਉਂਦੇ ਨੇ, ਨਾ ਬਾਕੀ ਦੀਆਂ ਚੀਜ਼ਾਂ, ਫਿਰ ਵੀ ਜਿਹੜਾ ਇਹ ਬਲੀਦਾਨ ਦੇਣਾ ਇਸ ਪੱਧਰ ਦਾ, ਐਡਾ ਵੱਡਾ ਇੱਕ ਦਾਇਰਾ ਖਿੱਚ ਦੇਣਾ ਕਿ ਲੜਨਾ ਕਿਉਂ ਜ਼ਰੂਰੀ ਹੁੰਦਾ ਜ਼ੁਲਮ ਦੇ ਖਿਲਾਫ। ਪਰ ਉਹ ਤਾਂ ਕਹਿੰਦੇ ਨੇ ਕਿ ਬਲ ਹੁਆ ਬੰਧਨ ਛੁਟੇ, ਸਭ ਕੁਝ ਹੋਤ ਉਪਾਏ। ਤੇ ਬਲ ਇਕੱਠ ਦਾ ਹੁੰਦਾ ਹੈ, ਸਮਝ ਦਾ ਹੁੰਦਾ ਹੈ, ਸੋਚ ਦਾ ਹੁੰਦਾ ਹੈ। ਇਹ ਰਲ ਕੇ ਆਪਾਂ ਜਦੋਂ ਜੇ ਸਾਰੇ ਪੰਜਾਬ ਦੇ ਲੋਕ ਸੋਚਣ ਸਮਝਣ ਲੱਗਣਗੇ, ਉਸ ਇਕੱਠੀ ਹੋਏਗੀ ਜਿਹੜੀ ਸਮਝ ਵੀ ਤੇ ਤਾਕਤ ਵੀ, ਫਿਰ ਇਹ ਸਮੱਸਿਆਵਾਂ ਨੇ ਹੱਲ ਹੋਣਾ, ਨਹੀਂ ਤਾਂ ਇਸੇ ਦਿਨ ਚੱਲਦੀਆਂ ਰਹਿਣਗੀਆਂ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।